ਜਿਹੜੇ ਇੱਥੋਂ ਦੇ ਦੁਕਾਨਦਾਰੇ ਜਿਨ੍ਹਾਂ ਦੁਕਾਨਾਂ ਲਾਈਆਂ ਉਹ ਬਾਹਰ ਸਾਨੂੰ ਬੋਲ ਕੇ ਗਏ ਜਿਹੜਾ ਠੇਕਾ ਲਏਗਾ ਉਹਨੂੰ ਆਪਣੇ ਭੁਗਤਾਨਾ ਪਵੇਗਾ ਫੇਰ ਨਾ ਕਿਉਂ ਕਰੀ ਅਸੀਂ ਪੈਸੇ ਨਹੀਂ ਲੈਂਦੇ ਅਸੀਂ ਪੈਸੇ ਨਹੀਂ ਲੈਂਦੇ ਅਸੀਂ ਅੰਮਰਸਰ ਰਹਿੰਦੇ ਜੀ ਅਸੀਂ ਉੱਥੇ ਗੁੰਡਾ ਕਰਦੀ ਕਰਨ ਮਾਤੇ ਇੱਕ ਮਿੰਟ ਆ ਕੇ ਪਾ ਉਹਨਾਂ ਨੇ ਧਮਕੀ ਜਿਹੜੇ ਦੁਕਾਨਦਾਰ ਲੱਗੇ ਆ ਫੇਰ ਉਹ ਸਾਨੂੰ ਧਮਕੀਆਂ ਲਾ ਗਏ ਉਹਨਾਂ ਕੋ ਪੈਸੇ ਕੌਣ ਲੈ ਗਿਆ ਉਹਨਾਂ ਕੋ ਪੈਸੇ ਮੁਲਾਜ਼ਮ ਲੈ ਗਏ ਕਹਿੰਦੇ ਅੱਧੇ ਕਰਮ ਕਹਿੰਦੇ ਅੱਧੇ ਦੇ ਪੈਸੇ ਹੁਣ ਨਾ ਨਹੀਂ ਕਿਸਦਾ ਲੈਂਦੇ ਉਹਨਾਂ ਦੇ ਪੈਸੇ ਲੈ ਗਏ ਪਹਿਲਾਂ ਸੈਟਿੰਗ ਸੈਟਿੰਗ ਸਾਨੂੰ ਕਿਹੜੇ ਮੁਲਾਜ਼ਮ ਇਹ ਤੋਂ ਕਰਪਸ਼ਨ ਕਰਦੇ ਕਿਹੜੇ ਕੱਟੇ ਸਾਨੂੰ ਨਾਂ ਨਹੀਂ ਅਸੀਂ ਨਾਂ ਲੈ ਸਕਦੇ ਨਾ ਕਿਸੇ ਨੂੰ ਸਾਨੂੰ ਪਤਾ ਵਾ ਇਹ ਇਹ ਮੈਂ ਤਾਂ ਦੱਸਦਾ ਹਾਂ ਇਮਾਨਦਾਰ ਕਹਿੰਦੇ ਮੇਰ ਸਾਹਿਬ ਤੋਂ ਮੇਰ ਸਾਹਿਬ ਵਿੱਚ ਇਨਵੋਲਵਮੈਂਟ ਨਹੀਂ ਹੈਗੇ ਜੀ ਜਿਹੜੇ ਪੈਸੇ ਕਲੈਕਸ਼ਨ ਕਰਦੇ ਆ ਔਰ ਜਿਹੜੇ ਇਹਨਾਂ ਦੇ ਆਪਣੇ ਆ ਜਿੰਨੇ ਵੀ ਕਾਰਪ੍ਰੈਸ਼ਨ ਦੇ ਜਿੰਨੇ ਵੀ ਆਪਣੇ ਮੁਲਾਜ਼ਮ ਹੈਗੇ ਇਹਨਾਂ ਦੇ ਪ੍ਰਸ਼ਾਸਨ ਦੇ ਜਿਹੜੇ ਅਗੇ ਇਹਨਾਂ ਦੇ ਨਾਲ ਮੇਰ ਸਾਹਿਬ ਨਾਲ ਉਹ ਕੋਈ ਨਹੀਂ ਹੈਗੇ ਜਿਹੜੇ ਇਹਨਾਂ ਦੇ ਥੱਲੇ ਜਿੱਥੇ ਕੰਮ ਕਰਦੇ ਨਾ ਕਾਰਪ੍ਰੈਸ਼ਨ ਦੇ ਵਿੱਚ ਉਹ ਪੈਸੇ ਪਹਿਲਾਂ ਇੱਕ ਕੱਲੰਦੇ ਮਹੀਨਾ ਕੱਲੰਦੇ 15 ਦਿਨ ਕੱਲੰਦੇ ਗਰਾਈਆਂ ਕਰ ਲੈਂਦੇ ਆ ਜੋ ਕੇ ਸਰਕਾਰ ਤੱਕ ਕਰ ਉਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਵੀ ਕੀ ਕੀਤਾ ਐ ਬਾਹਰ ਕੀ ਨਹੀਂ ਕੀਤਾ ਜਿਹੜੀ ਵਜ੍ਹਾ ਨਾਲ ਹਰ ਵਾਰੀ ਉਹਨਾਂ ਨੂੰ ਸ਼ਮਿੰਦਗੀ ਉਠਾਣੀ ਪੰਦੀ ਆ ਮੇਰੇ ਸਾਹਮਣੂ ਅੱਜ ਰੋਲਾ ਪਿਆ ਰਿਹਾ ਵਾ ਉਹਨਾਂ ਦੀ ਵਜ੍ਹਾ ਕਰਕੇ ਰੋਲਾ ਪਿਆ ਰਿਹਾ ਵੇਖੋ ਜੀ ਠੇਕਾ ਜਿੱਦੋਂ ਪਤਾ ਵੀ ਬੋਲੀ ਹੁਣੀ ਆ ਸਰਕਾਰੀ ਜਗ੍ਹਾ ਵਾ ਤੁਸੀਂ ਉੱਥੇ ਤੇ ਕਮੇਟੀ ਘਾਦੇ ਮਨਿੰਦੇ ਜੇ ਉੱਥੇ ਤੁਸੀਂ ਤੁਹਾਡਾ ਹੈਗਾ ਵਾ ਵੀ ਤੂੰ ਤੂੰ ਖਾਲੀ ਰੱਖੋ ਜਗ੍ਹਾ ਵੀ ਪਤਾ ਨਹੀਂ ਕਿਹੜੇ ਵੇਲੇ ਆਪਾਂ ਬੋਲੀ ਕਰਾਣੀ ਆ ਠੀਕ ਹੈ ਨਹੀਂ ਉਹ ਹੈ ਹੀ ਨਹੀਂ ਉਹਦੀ ਬੋਲੀ ਕਰਾਉਣੀ ਮਹੀਨਾ ਪਹਿਲਾਂ ਹੀ ਡੇਢ ਮਹੀਨਾ ਪਹਿਲਾਂ ਦੁਕਾਨਾਂ ਲੱਗੀਆਂ ਉਹ ਕਿੱਦਾਂ ਲੱਗੀ ਸਰਕਾਰੀ ਜਗ੍ਹਾ ਤੇ ਦੱਸੋ ਮੈਂ ਇੱਥੇ ਬਾਹਰ ਗੱਡੀ ਖੜਾ ਰਾ ਕੀ ਕੀਤਾ ਜੀ ਬੋਲੀ ਅੱਜ ਰੱਖਦੀ ਜਿਹੜੀ ਜਗ੍ਹਾ ਦੀ ਬੋਲੀ ਰੱਖੀ ਆ ਉਹ ਜਗ੍ਹਾ ਤੇ ਪਹਿਲਾਂ ਹੀ ਲੋਕਾਂ ਦੇ ਕਬਜ਼ੇ ਕਰਾਤੇ ਜਿਹੜੇ ਦੁਕਾਨਦਾਰਾਂ ਦੇ ਸਾਨੂੰ ਕਹਿੰਦੇ ਬੋਲੀ ਦੋ ਬੋਲੀ ਅਸੀਂ ਜਿਹੜੀ ਚੀਜ਼ ਹੀ ਦਈਏ ਉਹ ਜਗ੍ਹਾ ਪਹਿਲਾਂ ਹੀ ਕਾਬਜ਼ ਆ ਉਹਦੀ ਬੋਲੀ ਕਿਵੇਂ ਹੋ ਜੂਗੀ ਜੀ ਹੁਣ ਜਾਇਦਾ ਅੱਜ ਬੋਲੀ ਅੱਜ ਅੱਜ ਬੋਲੀ ਕੈਨਸਲ ਹੋ ਰਹੀ ਐ ਬੋਲੀ ਕੈਨਸਲ ਹੋ ਰਹੀ ਐ ਸਾਡੇ ਤੋਂ ਪਹਿਲਾਂ ਕੈਸ਼ ਲੈ ਲੈਣੇ ਨੇ ਪੈਸੇ ਸਵੇਰੇ 50000 ਰੁਪਇਆ ਹੁਣ ਕਹਿੰਦੇ ਜੀ ਕੈਸ਼ ਪਹਿਲਾਂ ਕਹਿੰਦੇ ਕੈਸ਼ ਵਾਪਸ ਕੈਸ਼ ਲਵਾਂਗੇ ਤੇ ਕੈਸ਼ ਹੀ ਵਾਪਸ ਲਾ ਪਰ ਇਹਨਾਂ ਨੂੰ ਪਤਾ ਜੀ ਇਹ ਇਹ ਸਰਕਾਰੀ ਉਹਦਿਆਂ ਤੇ ਬੈਠੇ ਸਾਨੂੰ ਕੀ ਦੇਖਣਾ ਚਾਹੀਦਾ ਜੀ ਵੀ ਜਿਹੜਾ ਆਪਾਂ ਕੈਸ਼ ਲਓ ਹੁਣ ਸਾਡੇ ਤੋਂ ਜਿਹੜੇ ਕੈਸ਼ ਲੈ ਕੇ ਉਦੋਂ ਬਾਅਦ ਕਹਿੰਦੇ ਸੀ ਅਸੀਂ ਕੈਸ਼ ਨਹੀਂ ਵਾਪਸ ਕਰਨਾ ਉਹ ਸਾਡੇ ਪੈਸੇ ਨਹੀਂ ਵਾਪਸ ਹੋਏ ਉਹ ਸਾਰੇ ਬੈਠੇ ਦੁਕਾਨਦਾਰ ਬੈਠੇ ਆ ਜੀ ਜਾ ਕੇ ਦੇਖੋ ਸਾਰੀ ਸਾਰੀ ਜਗ੍ਹਾ ਦੇ ਦੁਕਾਨਾਂ ਤੇ ਲੱਗੀਆਂ ਹੋਈਆਂ ਨੇ ਉਹ ਬੈਠੀਆਂ ਉੱਥੋਂ ਪੈਸੇ ਲੈ ਕੇ ਨਾ ਲਗਨ ਦਿੱਤੀਆਂ ਪ੍ਰਦਰਸ਼ਨ ਨੇ 50000 ਰੁਪਏ ਆ ਜੀ ਇੱਕ ਕੈਸ਼ ਕਰਾਉਣ ਦੀ ਪ੍ਰੋਵੀਜ਼ਨ ਹੈਗੀ ਆ ਇਹਨਾਂ ਨੂੰ ਬਿਲਕੁਲ ਨਹੀਂ ਇਹਨਾਂ ਨੂੰ ਪੁੱਛੋ ਜੀ ਇਹਨਾਂ ਨੇ ਕਿਆ ਕਰਵਾ ਦੋ ਜੀ ਹਾਂ ਤੇ ਕਰਵਾਤੇ ਆ ਸਲਿੱਪਾਂ ਦਿੱਤੀਆਂ ਆਹ ਵਾਲੀਆਂ ਤਾਂ ਸਿੱਧਾ ਦਿੱਤੀਆਂ ਇਹਦੀ ਹੁਣ ਇੱਥੇ ਪੈਸੇ ਵਾਪਸ ਨਹੀਂ ਕਰ ਰਹੇ ਨਹੀਂ ਕਰ ਰਹੇ ਜੀ ਕਹਿੰਦੇ ਜੀ ਚੈੱਕ ਕਰਾਈ ਦਾਂਗੇ ਜੀ ਬਾਅਦ ਨੂੰ ਉਹ ਵੀ ਜਦੋਂ ਬਣਨਗੇ ਹਾਂ ਜੀ ਚੈੱਕ ਕਰਾਈ ਬਾਅਦ ਕਰਾਂਗੇ ਜਦੋਂ ਅਸੀਂ ਆਵਾਂਗੇ ਜਦੋਂ ਅਸੀਂ ਆਵਾਂਗੇ 10 ਦਿਨਾਂ ਨੂੰ ਜਾਂ 5 ਦਿਨਾਂ ਨੂੰ ਸਾਨੂੰ ਮੁੜ ਕੇ ਕਹਿਣਗੇ ਦੁਬਾਰਾ ਆਓ ਜੀ ਮਤਲਬ ਫੇਰ ਆਵਾਂਗੇ ਫੇਰ ਦੁਬਾਰਾ ਉਹ ਦੋ-ਦੋ ਮਹੀਨੇ ਹੀ ਤਾਂ ਖਰਾਬ ਕਰੀ ਜਾਂਦੇ ਮੁੜ ਕੇ ਚੈੱਕ ਅੱਛਾ ਤੁਸੀਂ ਹੁਣ ਇੱਕ ਜਿੱਕਰ ਕਰਦਾ ਸੀ ਇਹ ਖਰਚਾ ਕੀ ਹੈ ਜੀ ਮੀਟਿੰਗ ਜਿਹੜ ਬੋਲੀ ਦਾ ਜੀ ਠੇਕੇਦਾਰਾਂ ਨੇ ਅੱਜ ਤੇਈ ਠੇਕੇ ਤੇ ਬੋਲੀਕਾਰ ਸਾਡੇ ਕੋਲ ਆਏ ਸੀਗੇ ਤੇ ਉਹਨਾਂ ਨੇ ਇਹ ਪ੍ਰਜੈਕਸ਼ਨ ਲਾਇਆ ਕਿ ਜਿਹੜੀ ਤੁਸੀਂ ਜਨ ਨੂੰ ਜਗਾ ਕਾਰਪੋਰੇਸ਼ਨ ਤਹਿ ਬਜਾਰੀ ਦੀ ਦਿੰਦੀ ਆ ਉਥੇ ਤੁਸੀਂ ਸਾਰੀ ਜਗਾ ਜਿਹੜੀ ਹੈ ਦੁਕਾਨਦਾਰਾਂ ਨੂੰ ਮਲਾ ਦਿੰਦੀ ਆ ਤੇ ਸਾਨੂੰ ਜਾਦੇ ਉਹ ਜਗਾ ਖਾਲੀ ਕਰਾ ਕੇ ਦਿਓ ਤੇ ਜਾਂ ਸਾਡੇ ਮਤਲਬ ਦਾ ਰੈਂਟ ਚਾਹੀਦਾ ਤੇ ਉਹ ਅਸੀਂ ਇਸ ਗੱਲ ਦਾ ਕੱਲ੍ਹ ਹਾਊਸ ਦੀ ਮੀਟਿੰਗ ਆ ਉਹਦੇ ਜੇ ਫੈਸਲਾ ਕਰਾਂਗੇ ਕਿ ਅਸੀਂ ਇਹਦਾ ਕੀ ਡਿਸੀਜਨ ਲੈਣਾ ਹਾਊਸ ਡਿਸੀਜਨ ਲੈ ਸਕਦਾ ਤੇ ਬਾਕੀ ਸਾਡੇ ਕਾਰਪੋਰੇਸ਼ਨ ਦੇ ਸਟਾਫ ਦੀ ਮੁਲਾਜ਼ਮਾਂ ਦੀ ਬੜੀ ਨੈਗਲੀਜੈਂਸੀ ਹੈ ਕਿ ਇਹ ਜਿਹੜੀ ਬੋਲੀ ਆ ਇੱਕ ਮਹੀਨਾ ਪਹਿਲਾਂ ਹੋਣੀ ਚਾਹੀਦੀ ਸੀ ਮੇਰੇ ਕੋਲੋਂ ਮਨਜ਼ੂਰੀ ਇਹਨਾਂ ਨੇ ਇੱਕ ਮਹੀਨਾ ਪਹਿਲਾਂ ਲੈ ਲਈ ਆ ਉਹਨੂੰ ਇਹਨਾਂ ਨੇ ਅੰਦਰ ਦਫ਼ਤਰ ਚ ਹੀ ਰੱਖ ਛੜਿਆ ਪਉਨੋ ਇਹਨਾਂ ਨੇ ਬੋਲੀ ਦੀ ਡੇਟ ਜਿਹੜੀ ਆ 27 ਤਰੀਕ ਰੱਖੀ ਜਦੋਂ ਕਿ 1 2 ਤਰੀਕ ਰੱਖਣੀ ਚਾਹੀਦੀ ਸੀ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਤੇ ਕਰਪਸ਼ਨ ਦੇ ਵੀ ਦੋਸ਼ ਲੱਗਦੇ ਬਿਲਕੁਲ ਇਹਦੇ 'ਚ ਕੋਈ ਦੂਰ ਰਹਿਵਾਂ ਨਹੀਂ ਗਿਆ ਇਹ ਹਰ ਵਾਰੀ ਜਦੋਂ ਅਸੀਂ ਬੋਲੀ ਕਰਾਉਂਦੇ ਆ ਤੇ ਉਹਦੇ ਵਿੱਚ ਇਹ ਕੋਈ ਨਾ ਕੋਈ ਡਿਚਣ ਪਾਉਂਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਕਾਰਪੋਰੇਸ਼ਨ ਦੀ ਜਿਹੜੀ ਆ ਆਮਦਨ ਵਧੇ ਇਹ ਤੇ ਚਾਹੁੰਦੇ ਆ ਕਿ ਜਿਹੜੀ ਜਿੰਨੀ ਵੀ ਆਮਦਨ ਆ ਜਿੱਦਾਂ ਪਹਿਲਾਂ ਲੁੱਟ ਖਸੁੱਟ ਕਰਕੇ ਇਹ ਸਾਰੀ ਲੈ ਜਾਂਦੇ ਹੀ ਇਹ ਹੁਣ ਵੀ ਇਹਨੂੰ ਕਾਮਯਾਬ ਨਹੀਂ ਹੋਣ ਦੇਣ ਚਾਹੁੰਦੇ ਤਾਂ ਹੀ ਇਹ ਸਾਰੇ ਡਿੱਕੇ ਜਿਹੜੇ ਆ ਇਹ ਪਾਉਂਦੇ ਆ ਕਿੰਨੀ ਕ腐ਪਸ਼ਨ ਦੇ ਨੂਛ ਲੱਗ ਦਿੱਤੇ ਕਿਹੜੇ ਅਸਰ ਲੱਗ ਦਿੱਤੇ ਇਹ ਵੇਖੋ ਜਿੰਨੇ ਪਿਛਲੀ ਵਾਰੀ ਵੀ ਅਸੀਂ 10 ਮੁਲਾਜ਼ਮਾਂ ਦੇ ਇਨਸਪੈਕਟਰ ਹੀ ਵਿੱਚ ਕਲਰਕ ਸੀਗੇ ਕੁਝ ਇਦਾਂ ਸਾਰੇ ਰਲ ਮਿਲ ਕੇ 10 ਕ ਮੁਲਾਜ਼ਮ ਲਾਏ ਸੀਗੇ ਉਹਨਾਂ ਦੀ ਇੰਨੀ ਨੈਗਲੀਜੈਂਸੀ ਹੈ ਕਿ ਜਦੋਂ ਅਸੀਂ 36 ਲੱਖ ਦੀ ਬੋਲੀ ਹੋ ਗਈ 16 ਲੱਖ ਰੁਪਇਆ ਉਹ ਮੇਰੀ ਟੇਬਲ ਤੇ ਦੇ ਕੇ ਗਏ ਤੋ ਉਹਨਾਂ ਨੂੰ ਬੋਲੀ ਤੋਂ ਪਹਿਲੋ-ਪਹਿਲੋ ਪੈਸੇ ਜਿਹੜੇ ਬਾਕੀ 20 ਲੱਖ ਸੀ ਲੈਣਾ ਸੀ ਇਹਨਾਂ ਨੇ ਉਹਨਾਂ ਕੋ ਵੀ ਪੈਸੇ ਨਹੀਂ ਲਏ ਤੇ ਸਾਨੂੰ ਵੀ ਇਹਨਾਂ ਨੇ ਦੱਸਿਆ ਨਹੀਂਗਾ ਕਿ ਸਾਨੂੰ ਪੈਸੇ ਨਹੀਂ ਮਿਲੇ ਸਾਡਾ ਠੇਕੇਦਾਰਾ ਨਾਲ ਕੰਟੈਕਟ ਸੀਗਾ 12 ਤੋਂ ਲੈ ਕੇ 25 ਤਰੀਕ ਤੱਕ 26 ਤਰੀਕ ਸ਼ਾਮ ਨੂੰ 7 ਵਜੇ ਮੇਰੇ ਕੋਲ ਆ ਕੇ ਇਹਨਾਂ ਮੈਨੂੰ ਦੱਸਿਆ ਜੀ ਠੇਕੇਦਾਰਾਂ ਨੇ ਪੈਸੇ ਨਹੀਂ ਦਿੱਤੇ ਮੈਂ ਵੀ ਇੰਨੇ ਦਿਨ ਤੁਸੀਂ ਕਿਸੇ ਅਧਿਕਾਰੀ ਨੂੰ ਦੱਸਿਆ ਜਾਂ ਮੈਨੂੰ ਦੱਸਿਆ ਕਿ ਪੀਓ ਪੈਸੇ ਨਹੀਂ ਦਿੰਦੇ ਜਿੱਦਣ ਉਹ ਸਮਾਨ ਚੁੱਕ ਕੇ ਲੈ ਗਏ ਫਿਰ ਇਹਨਾਂ ਨੇ ਸਾਨੂੰ ਦੱਸਿਆ ਇਹ ਅੱਜ ਤੁਹਾਡੇ ਦਫ਼ਤਰ 'ਚ ਬੜਾ ਹੰਗਾਮਾ ਹੋਇਆ ਕੱਚੀਆਂ ਪਰਚੀਆਂ ਨੂੰ ਲੈ ਕੇ ਕੀ 50000 ਰੁਪਈਆ ਕਾਰਪੋਰੇਸ਼ਨ ਕੈਸ਼ ਲੈ ਸਕਦੀ ਐ ਜੇ ਲੈ ਸਕਦੀ ਐ ਤਾਂ ਕੀ ਉੱਪਰ ਕੱਚੀ-ਬੱਚੀ ਦਿਨਾਂ ਜਾਇਜ਼ ਵੇਖੋ ਇਹ ਜਿਹੜੇ ਕੰਮ ਨੇ ਨਾ ਇਹ ਸਾਰੇ ਅਧਿਕਾਰੀਆਂ ਦੇ ਨੇ ਸਾਡਾ ਕੰਮ ਤੇ ਇਹ ਐ ਕਿ ਸਚਾਰੂ ਢਾਗਣਾ ਬੋਲੀ ਹੋਵੇ ਉਹਦੇ ਵਿੱਚ ਕੋਈ ਕ腐ਪਸ਼ਨ ਦੀ ਗੱਲ ਨਾ ਹੋਵੇ ਉਹ ਆਪਣ ਬੋਲੀ ਕਰਾਈ ਦੀ ਐ ਸਾਹਮਣੇ ਸਾਰਿਆਂ ਦੇ ਤੁਹਾਡੇ ਪ੍ਰੈਸ ਵਾਲਿਆਂ ਦੇ ਵੀ ਕਰਾਈ ਦੀ ਲੋਕਾਂ ਦੇ ਸਾਹਮਣੇ ਵੀ ਕਰਾਈ ਦੀ ਐ ਤੇ ਇਹ ਜਿਹੜੇ ਪੈਸੇ ਜਮ੍ਹਾਂ ਕਰਨੇ ਦੇਣੇ ਉਹ ਇਹ ਜਿਹੜੇ ਸਾਡੇ ਸੁਪਰਡੈਂਟ ਸਾਹਿਬ ਨੇ ਉਹ ਚੰਗੀ ਤਰ੍ਹਾਂ ਤੁਹਾਨੂੰ ਦੱਸ ਸਕਦੇ ਆ ਕਿ ਪੈਸੇ ਲੈ ਸਕਨੇ ਆ ਕਿ ਨਹੀਂ ਲੈ ਸਕਦੇ ਬੜਾ ਬੜਾ ਤੁਹਾਡੇ ਦਫਤਰ ਖਾਸ ਕਰ ਉਹ ਸਾਰੇ ਮੇਰੇ ਕੋ ਆਏ ਸ਼ਿਕਾਇਤ ਲੈ ਕੇ ਕਿ ਇਹ ਇਸ ਤਰ੍ਹਾਂ ਇਹਨਾਂ ਸਾਡੇ ਪੈਸੇ ਜਮ੍ਹਾਂ ਕੀਤੇ ਨੇ ਤੇ ਸਾਨੂੰ ਜਿਹੜੇ ਵਾਪਸ ਨਹੀਂ ਕਰਦੇ ਤੇ ਉਹ ਫਿਰ ਜਿੰਨੇ ਚ ਆਇਆ ਤੇਈ ਬੰਦੇ ਨੇ ਪੈਸੇ ਜਮ੍ਹਾਂ ਕਰਾਏ ਸੀ ਉਹ ਫਿਰ ਮੈਂ ਇਹਨਾਂ ਨੂੰ ਆਖਿਆ ਕਿ ਜਿਹੜੇ ਲੈਣਾ ਚਾਹੁੰਦੇ ਉਹਨਾਂ ਨੂੰ ਦੇ ਦਿਓ ਉਹਨੇ ਚ 9 ਬੰਦੇ ਜਿਹੜੇ ਪੈਸੇ ਵਾਪਸ ਲੈ ਗਏ ਨੇ 14 ਬੰਦੇ ਆਲੇ ਪੈਸੇ ਵਾਪਸ ਨਹੀਂ ਲਏ ਨਹੀਂ ਕੈਨਸਲ ਹੋਈ ਪੋਸਟਪੋਨ ਹੋਈ ਹੈ ਪਰਸੋ 12 ਵਜੇ ਬੋਲੀ ਹੋਏਗੀ ਫੇਰ